ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਆਪਾਂ ਵਧੀਆ ਠੀਕ ਠਾਕ ਹਾਂ। 8 ਵੱਜ ਗਏ ਜੀ ਸ਼ਾਮ ਦੇ ਤੇ ਆਪਾਂ ਜਾਂਦੇ ਹਾਂ ਘਰ ਨੂੰ ਦੁਕਾਨ ਤੋਂ। ਇਹੋ ਜਿਹਾ ਵਿਊ ਹੋ ਗਿਆ ਜੀ ਬਾਹਰ ਦਾ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਜੀ ਕਿ ਮੇਰੇ ਭੈਣ ਭਰਾ ਸਾਰੇ ਵਧੀਆ ਹੋਣਗੇ ਜੀ। ਤੇ 8 ਵੱਜ ਗਏ ਜੀ ਤੇ ਆਪਾਂ ਹੁਣ ਬਸ ਘਰ ਨੂੰ ਜਾਂਦੇ ਸੀਗੇ। ਤੇ ਮਸ਼ੀਨ ਆਪਾਂ ਫਿਕਸ ਹੀ ਰੱਖ ਲਈ ਜੀ ਇੱਥੇ। ਹੁਣ ਕੱਪੜੇ ਕੁੱਪੜੇ ਸਿਲਾਈ ਆਪਾਂ ਆਪ ਵੀ ਕਰ ਲੈਂਦੇ ਹਾਂ ਤੇ ਕਰਵਾ ਵੀ ਲੈਂਦੇ ਹਾਂ ਜੀ, ਹੈ ਨਾ। ਤੇ ਇਨਵਰਟਰ ਹੋ ਗਿਆ ਜੀ ਆਪਣਾ ਸਹੀ। ਤੇ ਥੋੜ੍ਹੀ ਜਿਹੀ ਫੇਰ ਉਹਦੇ ਵਿੱਚ ਜਿਹੜਾ ਉਹ ਹੁੰਦਾ ਪਲੱਗ, ਉਹ ਫਿਊਜ਼ ਹੁੰਦਾ ਜੀ ਉਹਦੇ ਵਿੱਚ, ਉਹ ਹੋ ਗਿਆ ਸੀਗਾ ਐਕਸਪਾਇਰ। ਵੈਸੇ ਦੋ ਤਿੰਨ ਵਾਰ ਕੱਢ ਕੇ ਵੇਖਿਆ ਸੀ ਤੇ ਲੱਗ ਨਹੀਂ ਰਿਹਾ ਸੀਗਾ, ਮੈਨੂੰ ਤਾਂ ਸ਼ਾਇਦ ਉਹਦੇ ਬਾਰੇ ਪਤਾ ਨਹੀਂ ਸੀਗਾ। ਫਿਰ ਗੋਨਿਆਣੇ ਲੈ ਗਏ ਸੀਗੇ ਭਾਜੀ ਤੁਹਾਡੇ ਤੇ ਠੀਕ ਕਰਵਾ ਲਿਆ ਵਧੀਆ ਜੀ। ਤੇ ਵਧੀਆ ਜੀ, ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹਾਂ ਤੇ ਥੋੜ੍ਹਾ ਮੌਸਮ ਬਦਲ ਗਿਆ, ਮੀਂਹ ਪੈ ਗਿਆ। ਤੇ ਬਾਕੀ ਵਧੀਆ ਜੀ, ਹੈ ਨਾ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਜੁੜ ਗਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਆਪਾਂ ਵਧੀਆ ਜੀ, ਹੈ ਨਾ। ਤੇ ਜਿਹੜੀ ਤੁਸੀਂ ਵੀਡੀਓ ਕੋਈ ਵੀ ਦੇਖਦੇ ਹੁੰਦੇ ਆ ਜੀ, ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਹੈ ਨਾ। ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਬਾਕੀ ਵਧੀਆ ਜੀ, ਹੈ ਨਾ। ਮੀਂਹ ਆਪਣੇ ਥੋੜ੍ਹਾ ਹੀ ਆਇਆ, ਇੰਨਾ ਨਹੀਂ ਆਇਆ ਹੈਗਾ। ਅੱਜ ਆਪਣਾ ਦੁਕਾਨ ਤੇ ਦਿਨ ਆਪਣਾ ਬਹੁਤ ਵਧੀਆ ਰਿਹਾ ਜੀ, ਬਹੁਤ ਵਾਹਿਗੁਰੂ ਦੀ ਕਿਰਪਾ ਜੀ, ਜੋ ਆਪਣਾ ਸਾਥ ਦੇ ਰਿਹਾ। ਤੇ ਬਾਕੀ ਜਿਹੜੇ ਤੁਸੀਂ ਮੇਰੇ ਭੈਣ ਭਰਾ ਸਾਥ ਦੇ ਰਹੇ ਹੋ ਜੀ, ਉਹਨਾਂ ਸਾਥ ਦੇਣ ਵਾਲਿਆਂ ਦਾ ਜੀ ਮੈਂ ਧੰਨਵਾਦ ਨਹੀਂ ਕਰ ਸਕਦੀ, ਕਿਉਂਕਿ ਜੀ ਹੱਦ ਤੋਂ ਵੱਧ ਮੈਨੂੰ ਬਹੁਤ ਵਧੀਆ ਲੱਗ ਰਿਹਾ। ਤੇ ਜੋ ਆਪਣੀ ਮਿਹਨਤ ਆ ਤੇ ਜਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਤੇ ਇਸੇ ਤਰ੍ਹਾਂ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਹੈ ਜੀ ਆਪਾਂ ਨੂੰ, ਤੁਸੀਂ ਸਾਥ ਦਿੰਦੇ ਰਹੋ ਤੇ ਆਪਾਂ ਤੁਹਾਡਾ ਧੰਨਵਾਦ ਕਰਦੇ ਰਹੀਏ ਜੀ। ਤੇ ਇੱਕ ਬਸ ਜ਼ਰੂਰੀ ਸੂਚਨਾ ਜੀ, ਜੋ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿਣੀ ਹੁੰਦੀ ਹਾਂ, ਹੈ ਨਾ, ਪਾਠ ਕਰਿਆ ਕਰੋ ਜੀ, ਪਰਮਾਤਮਾ ਦਾ ਧੰਨਵਾਦ ਕਰਿਆ ਕਰੋ, ਜਿੰਨੇ ਜੋਗੇ ਆਪਾਂ ਨੂੰ ਕੀਤਾ, ਆਪਾਂ ਉਹਦਾ ਦੇਣ ਨਹੀਂ ਦੇ ਸਕਦੇ ਜੀ। ਬਸ ਪਰਮਾਤਮਾ ਤੋਂ ਬਿਨਾਂ ਆਪਾਂ ਕੁਛ ਨਹੀਂ ਕਰ ਸਕਦੇ, ਠੀਕ ਹੈ ਨਾ ਜੀ। ਪਲੀਜ਼ ਸਾਰੇ ਪਾਠ ਕਰਿਆ ਕਰੋ ਮੇਰੇ ਭੈਣ ਭਰਾ, ਪਰਮਾਤਮਾ ਤੁਹਾਡੀਆਂ ਉਮੀਦਾਂ ਸੁਪਨੇ ਸਾਰੇ ਪੂਰੇ ਕਰੇ ਤੇ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਨਾ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਚਿਰ 'ਚ। ਚੱਲਦੇ ਹਾਂ ਹੁਣ ਆਪਾਂ ਫਿਰ ਘਰ ਨੂੰ।
ਹਾਂਜੀ, ਕੀ ਹਾਲ ਚਾਲ ਆ ਜੀ? ਆਪਾਂ ਵਧੀਆ, ਠੀਕ ਠਾਕ ਆ। ਤੇ ਦਿਨ ਹੋ ਗਿਆ ਜੀ ਸ਼ੁੱਕਰਵਾਰ ਦਾ ਤੇ 9 ਵੱਜ ਗਏ। ਆਪਾਂ ਸਿਰ ਧੋਤਾ ਸੀ, ਵਾਹ ਲਿਆ ਜੀ ਬਹੁਤ ਜਲਦੀ ਜਲਦੀ ਤੇ ਕੱਪੜੇ ਧੋ ਲਿਆ, ਪੋਚਾ ਲਾ ਲਿਆ, ਬੈੱਡ ਸ਼ੀਟਾਂ ਵੀ ਧੋਤੀਆਂ ਅੱਜ। ਹਲੇ ਉੱਧਰ ਤਾਂ ਆਪਣੇ ਚਾਦਰ ਵਿਛਾਉਣ ਵਾਲੀ ਪਈ ਹੈ ਬੈੱਡਾਂ ਵਾਲੇ ਅੰਦਰ, ਉਹ ਸਿਰਹਾਣੇ ਸਿੱਟੇ ਪਏ ਉੱਤੇ, ਤੇ ਇਹਦੀ ਚਾਦਰ ਵਿਛਾਤੀ ਆ ਇਸ ਬੈੱਡ ਦੀ। ਤੇ ਕਾਫੀ ਦਿਨ ਤੇ ਹਫ਼ਤਾ ਹੋ ਗਿਆ ਸੀ ਮੈਨੂੰ ਲੱਗਦਾ ਨਹੀਂ ਧੋਤੀਆਂ ਗਈਆਂ ਸੀ, ਟਾਈਮ ਹੀ ਨਹੀਂ ਲੱਗਿਆ, ਦੋਨੇ ਧੋਤੀਆਂ। ਤੇ ਉਹ ਸਹਿਜ ਕਹਿੰਦਾ, "ਮੰਮੀ, ਉਹੀ ਵਿਛਾਉਣੀ ਆ।" ਮੈਂ ਕਿਹਾ, ਚੱਲ ਸੁੱਕ ਜਾਣ ਦੇ, ਫਿਰ ਉਹੀ ਵਿਛਾ ਦਿਆਂਗੇ। ਕੱਪੜੇ ਆਪਣੇ ਇੱਧਰ ਬਾਹਰ ਵਿਹੜੇ 'ਚ ਸਟੈਂਡ ਰੱਖਿਆ ਪਿਆ, ਪੋਚਾ ਮੈਂ ਹੁਣੇ ਲਾ ਕੇ ਹਟੀ ਹਾਂ। ਸਿਰ ਵਾਹਿਆ ਸੀ ਪਹਿਲਾਂ, ਫਿਰ ਮੈਂ ਪੋਚਾ ਲਾਇਆ, ਬਾਅਦ ਵਿੱਚ ਮੈਂ ਭਾਂਡੇ ਧੋ ਕੇ ਸਾਰੇ ਵਾਈਪਰ ਵੂਪਰ ਸਾਫ਼ ਕਰਕੇ ਰੱਖਤੇ ਆ। ਇਨਵੈਟਰ ਆਪਣਾ ਸਹੀ ਹੋ ਗਿਆ ਜੀ। ਇਨਵੈਟਰ ਨੇ ਕੱਲ੍ਹ ਸਾਰਾ ਦਿਨ ਖਰਾਬ ਕਰਾਇਆ ਤੇ ਪਰ ਸਹੀ ਹੋ ਗਿਆ। ਪਤਾ ਕੀ ਹੈ ਜੀ, ਜਦੋਂ ਆਪਾਂ ਕਿਸੇ ਚੀਜ਼ ਦੀ ਕੋਈ ਆਦਤ 'ਤੇ ਡਿਪੈਂਡ ਹੋ ਜਾਈਏ, ਫਿਰ ਆਪਾਂ ਨੂੰ ਨਾ ਉਹ ਕੋਈ ਵੀ ਕੰਮ ਨਹੀਂ ਹੋਰ ਚੰਗਾ ਨਹੀਂ ਲੱਗਦਾ ਹੈਗਾ। ਐਂ ਹੁੰਦਾ ਵੀ ਇਹ ਕੰਮ ਆਪਣਾ ਜਲਦੀ ਜਲਦੀ ਉਵੇਂ ਆਪਣੀ ਪਹਿਲਾਂ ਦੀ ਤਰ੍ਹਾਂ ਹੀ ਹੋ ਜਾਵੇ, ਹੈ ਨਾ। ਤੇ ਪਰ ਕੱਲ੍ਹ ਸਾਰਾ ਦਿਨ ਸਹਿਜ ਦੇ ਡੈਡੀ ਦਾ ਬਸ ਇਨਵੈਟਰ 'ਤੇ ਹੀ। ਪਹਿਲਾਂ ਕਨਫਿਊਜ਼ਨ ਹੀ ਸੀਗੀ ਵੀ ਇਹ ਖਰਾਬ ਕਿੱਥੋਂ ਆ, ਕਿਵੇਂ ਆ, ਕੀ ਚੱਕਰ ਆ। ਸਾਰੇ ਉਹਨੇ ਸਵਿਚ ਬੋਰਡ ਸਾਰੇ ਖੋਲ੍ਹ ਖਾਲ੍ਹ ਕੇ ਚੈੱਕ ਕੀਤੇ, ਉਹ ਵੀ ਸਾਰਾ ਉੱਥੋਂ ਦੇਖਿਆ। ਤੇ ਫਿਰ ਪਹਿਲਾਂ ਉਹਨਾਂ ਨੂੰ ਫੋਨ ਕੀਤਾ, ਉਹ ਨਹੀਂ ਆਏ। ਤੇ ਬਾਅਦ ਵਿੱਚ ਪਹਿਲਾਂ ਉਹਨਾਂ ਨੂੰ ਤੜਕੇ ਫੋਨ ਕੀਤਾ, ਕਹਿੰਦੇ ਅਸੀਂ ਆ ਜਾਂਗੇ 3 ਕੁ ਵਜੇ, ਪਰ ਉਹ ਨਹੀਂ ਆਏ ਭਾਈ, ਹੈ ਨਾ। ਫਿਰ ਇਹਨਾਂ ਨੇ 2 ਕੁ ਵਜੇ ਫੋਨ ਲਾਇਆ ਤੇ ਉਦੋਂ ਉਹਨਾਂ ਨੇ ਫੋਨ ਨਹੀਂ ਚੱਕਿਆ, ਦੋ ਤਿੰਨ ਵਾਰ ਟਰਾਈ ਕੀਤਾ, ਨਹੀਂ ਚੱਕਿਆ। ਫਿਰ ਇਹ ਭਾਈ ਸ਼ਾਮ ਨੂੰ ਉਹ ਆਪਣੇ ਬੱਚੇ ਨੂੰ, ਦੂਜੇ ਨੂੰ, ਮੁੰਡੇ ਨੂੰ ਨਾਲ ਲੈ ਕੇ, ਜੀਤੂ ਨੂੰ, ਮੇਰੇ ਜੇਠ ਦੇ ਮੁੰਡੇ ਦਾ ਨਾਂ ਜਗਜੀਤ ਆ, ਤੇ ਫਿਰ ਉਹ ਕਹਿੰਦਾ ਵੀ ਚੱਲ ਚਾਚਾ ਆਪਾਂ ਮੰਡੀ ਵਿਖਾ ਆਉਂਦੇ ਹਾਂ। ਫਿਰ ਦੋਨੇ ਇਹ ਚਾਚਾ ਭਤੀਜਾ ਮੰਡੀ ਚਲੇ ਗਏ ਤੇ ਉਹ ਦਿਖਾ ਕੇ ਆਏ। ਤੇ ਉੱਥੇ ਜਾ ਕੇ ਪਤਾ ਲੱਗਾ ਕਿ ਸਿਰਫ ਉਹਦਾ ਤਾਂ ਇੱਕ ਫਿਊਜ਼ ਹੀ ਖਰਾਬ ਸੀਗਾ। ਇੱਕ ਫਿਊਜ਼ 50 ਰੁਪਈਆਂ ਦੇ ਖਰਚੇ ਨਾਲ ਹੀ ਆਪਣਾ ਇਨਵੈਟਰ ਸਹੀ ਹੋ ਗਿਆ ਜੀ। ਚਲੋ ਵਾਹਿਗੁਰੂ ਦੀ ਕਿਰਪਾ, ਕੋਈ ਜ਼ਿਆਦਾ ਆਪਣਾ ਖਰਚ ਨਹੀਂ ਹੋਇਆ। ਤੇ ਪਰਮਾਤਮਾ ਹੀ ਕਰਦਾ ਜੀ, ਹੈ ਨਾ, ਆਪਾਂ ਤਾਂ ਕੌਣ ਆ ਚੰਗਾ ਮਾੜਾ ਕਰਨ ਵਾਲੇ। ਤੇ ਇੰਨਾ ਕੁ ਬਸ ਉਹਦੇ 'ਤੇ ਯਕੀਨ ਹੈਗਾ, ਜੋ ਸੋਚਦੇ ਹਾਂ ਪਰਮਾਤਮਾ ਕਰ ਦਿੰਦਾ। ਤੇ ਹਾਲਾਂਕਿ ਚੰਗਾ ਹੀ ਕਰਦਾ, ਮਾੜਾ ਨਹੀਂ ਕਰਦਾ। ਤੇ ਬਾਕੀ ਜੀ ਹੈ ਨਾ, ਪਰਮਾਤਮਾ 'ਤੇ ਆਪਾਂ ਨੂੰ ਯਕੀਨ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਪਰਮਾਤਮਾ 'ਤੇ ਯਕੀਨ ਹੈਗਾ ਤਾਂ ਆਪਾਂ ਕਠਿਨ ਤੋਂ ਕਠਿਨ ਮੁਸ਼ਕਲ ਰਾਹ ਸਾਰੇ ਆਪਾਂ ਪਾਸ ਕਰ ਸਕਦੇ ਹਾਂ, ਕੋਈ ਵੀ ਇਮਤਿਹਾਨ ਆ ਜ਼ਿੰਦਗੀ ਦਾ ਆਪਾਂ ਪਾਸ ਕਰ ਸਕਦੇ ਹਾਂ। ਤੇ ਪਰਮਾਤਮਾ 'ਤੇ ਭਰੋਸਾ ਰੱਖਿਆ ਕਰੋ ਜੀ, ਹੈ ਨਾ। ਤੇ ਤਾਂਹੀਓ ਜੀ ਬਸ ਮੇਰੀ ਲਾਸਟ ਵਿੱਚ ਇੱਕੋ ਹੀ ਅਪੀਲ ਹੁੰਦੀ ਹੈ ਵੀ ਪਲੀਜ਼ ਸਾਰੇ ਪਾਠ ਕਰਿਆ ਕਰੋ। ਪਾਠ ਕਰਨਾ ਬਹੁਤ ਜ਼ਰੂਰੀ ਹੈ, ਹੈ ਨਾ। ਪਰਮਾਤਮਾ 'ਤੇ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਪਰਮਾਤਮਾ 'ਤੇ ਵਿਸ਼ਵਾਸ ਹੈ, ਆਪਦੇ ਆਪ 'ਤੇ ਯਕੀਨ ਆ, ਤਾਂ ਬਸ ਆਪਾਂ ਕੋਈ ਵੀ ਪਹਾੜ 'ਤੇ ਚੜ੍ਹ ਸਕਦੇ ਹਾਂ, ਹੈ ਨਾ ਜੀ। ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਮੈਂ ਇੱਕ ਅਪਾਹਿਜ ਹਾਂ, ਪਰ ਮੈਂ ਕਦੇ ਆਪਦੇ ਆਪ ਨੂੰ ਇਸ ਕਾਬਲ ਸਮਝਿਆ ਨਹੀਂ ਹੈਗਾ ਵੀ ਮੈਂ ਇੱਕ ਹੈਂਡੀਕੈਪ ਹਾਂ ਜਾਂ ਮੈਂ ਇਹ ਕੰਮ ਨਹੀਂ ਕਰ ਸਕਦੀ, ਇਹ ਨਹੀਂ ਕਰ ਸਕਦੀ। ਮੈਂ ਹਮੇਸ਼ਾ ਹੀ ਆਪਦੇ ਆਪ 'ਚ ਹੌਸਲਾ ਮੰਨਦੀ ਹੁੰਦੀ ਹਾਂ ਵੀ ਬਸ ਨਹੀਂ, ਜੇ ਕੁਛ ਦੁਖਦਾ ਤਾਂ ਤਾਂ ਵੀ ਕਹਿ ਦਿੰਦੀ ਹਾਂ ਕੋਈ ਚੱਕਰ ਨਹੀਂ, ਆਪੇ ਹਟ ਜੂਗਾ। ਵੀ ਆਪਾਂ ਵੀ ਆਪਦੇ ਕੰਮ 'ਤੇ ਫੋਕਸ ਕਰੀਦਾ। ਜਿਵੇਂ ਉਹ ਗਾਣਾ ਜਿਹਾ ਨਹੀਂ ਇੱਕ ਹੈਗਾ, ਸਾਨੂੰ ਕੰਮ ਦਾ ਜਨੂੰਨ ਰਹਿੰਦਾ, ਖਨੀ ਕਿਵੇਂ ਜੀ ਕੁਛ ਹੈਗਾ, ਮੰਜ਼ਿਲ ਹੀ ਦਿਸਦੀ ਹੈ ਬਸ ਜੀ। ਆਪਦਾ ਮੇਨ ਟਾਰਗੇਟ ਹੀ ਦਿਸਦਾ ਵੀ ਆਪਾਂ ਇੱਥੇ ਪਹੁੰਚਣਾ ਗਾ। ਦੁੱਖ ਦਾ ਸੁੱਖ ਦਾ ਤਾਂ ਨਾਲ ਹੀ ਚੱਲੀ ਜਾਂਦਾ ਜੀ। ਹਰ ਵਕਤ ਆਪਦੇ ਕੰਮ 'ਤੇ ਫੋਕਸ ਕਰੀਦਾ, ਬਸ ਵੀ ਰਾਹ ਹੀ ਦਿਸਦਾ, ਆਪਾਂ ਜਿੱਥੇ ਪਹੁੰਚਣਾ ਉਹੀ ਰਾਹ ਦਿਸਦਾ ਹੈਗਾ ਅਤੇ ਬਾਕੀ ਸਾਰਾ ਕੁਛ ਚੱਲੀ ਜਾਂਦਾ ਜੀ। ਪਰਮਾਤਮਾ ਨੇ ਲੈ ਕੇ ਜਾਣਾ ਜੀ ਆਪਾਂ ਨੂੰ ਜਿਹੜੀ ਮੰਜ਼ਿਲ 'ਤੇ ਲੈ ਕੇ ਜਾਣਾ। ਚੰਗਾ ਮਾੜਾ ਸਾਰਾ ਕੁਛ ਉਹਦੇ ਹੱਥ 'ਚ ਹੈ ਅਤੇ ਮੈਨੂੰ ਤਾਂ ਮੇਰੇ ਰੱਬ 'ਤੇ ਬਹੁਤ ਯਕੀਨ ਹੈ ਜੀ। ਤੁਸੀਂ ਵੀ ਕਰਿਆ ਕਰੋ, ਪਾਠ ਕਰਿਆ ਕਰੋ, ਅਰਦਾਸ ਬੇਨਤੀਆਂ ਕਰਿਆ ਕਰੋ। ਸਿਰਫ ਇੱਕ 5 ਮਿੰਟ ਆਪਾਂ ਤੜਕੇ ਦਿਨ ਦੀ ਸ਼ੁਰੂਆਤ ਰੱਬ ਦੇ ਨਾਂ ਨਾਲ ਕਰ ਸਕਦੇ ਹਾਂ ਜੀ, ਕਿਉਂਕਿ ਜੀ ਫਿਰ ਆਪਣਾ ਸਾਰਾ ਦਿਨ ਵਧੀਆ ਲੰਘਦਾ, ਕੋਈ ਵੀ ਕੰਮ ਧੰਦੇ 'ਚ ਆਪਣੀ ਰੁਕਾਵਟ ਨਹੀਂ ਆਉਂਦੀ। ਦੁੱਖ ਹੋਵੇ, ਸੁੱਖ ਹੋਵੇ, ਪਰਮਾਤਮਾ ਹੱਸ ਕੇ ਕਟਾ ਦਿੰਦਾ ਜੀ, ਕਿਉਂਕਿ ਜੀ ਪਰਮਾਤਮਾ ਦੀ ਸ਼ਕਤੀ ਹੀ ਆਪਣੇ ਸਰੀਰ ਨੂੰ, ਆਪਾਂ ਨੂੰ ਤੰਦਰੁਸਤੀ, ਅੱਗੇ ਵਧਣ ਦਾ ਬਲ ਦਿੰਦੀ ਹੈ, ਹੈ ਨਾ। ਬਸ ਮੇਰੀ ਹਰ ਇੱਕ ਭੈਣ ਭਰਾ ਨੂੰ, ਮੇਰੇ ਵੀਰ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਇੱਕ ਹੀ ਰਿਕੁਐਸਟ ਹੁੰਦੀ ਹੈ ਜੀ ਵੀ ਪਰਮਾਤਮਾ 'ਤੇ ਵਿਸ਼ਵਾਸ ਰੱਖਿਆ ਕਰੋ, ਜਿੰਨਾ ਰੱਖ ਸਕਦੇ ਹਾਂ ਜੀ ਪਰਮਾਤਮਾ 'ਤੇ ਵਿਸ਼ਵਾਸ, ਕਿਉਂਕਿ ਜੀ ਮੈਂ ਤਾਂ ਇੱਥੋਂ ਤੱਕ ਉਹਦੇ ਆਸਰੇ ਨਾਲ ਹੀ ਆਈ ਹਾਂ ਅਤੇ ਅਗਾਂਹ ਵੀ ਉਹਦਾ ਆਸਰਾ ਹੀ, ਉਸ ਆਸਰੇ ਨੇ ਆਪਾਂ ਨੂੰ ਅੱਗੇ ਲੈ ਕੇ ਜਾਣਾ ਅਤੇ ਓਟ ਆਸਰੇ ਦੇ ਨਾਲ ਹੀ ਆਪਾਂ ਕਦਮ ਕਦਮ 'ਤੇ ਚੱਲਦੇ ਹਾਂ, ਠੀਕ ਹੈ ਨਾ? ਚਲੋ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਅਤੇ ਅੱਜ ਵੀ ਬੱਦਲਵਾਈ ਜਿਹੀ ਹੋ ਰਹੀ ਹੈ, ਮੌਸਮ ਥੋੜ੍ਹਾ ਖਰਾਬ ਹੀ ਹੈ। ਵੇਖਦੇ ਹਾਂ, ਥੋੜ੍ਹੇ ਜਿਹੇ ਕੰਮ ਜਿਹੇ ਕਰਨ ਵਾਲੇ, ਜੇ ਉਹ ਭਾਜੀ ਤੁਹਾਡੇ ਘਰੇ ਹੋਏ ਤਾਂ ਕਰਾਂਗੇ, ਜੇ ਕਿਤੇ ਇਹ ਕੰਮ ਧੰਦੇ ਚੜੇ ਰਹੇ ਤਾਂ ਫਿਰ ਚਲੋ ਆਪਾਂ ਕੱਲ੍ਹ ਨੂੰ ਕਰ ਲਾਂਗੇ। ਅਤੇ ਦੋ ਆਪਣੇ ਸੂਟ ਵਾਲੇ ਪੈਂਡਿੰਗ ਪਏ ਆ, ਉਹ ਇੱਕ ਤਾਂ ਕਢਾਈ ਵਾਲਾ ਪਿਆ ਪੈਂਡਿੰਗ, ਇੱਕ ਸਿਲਾਈ ਵਾਲਾ ਪਿਆ। ਵੇਖਦੇ ਹਾਂ ਅੱਜ ਕੰਪਲੀਟ ਹੁੰਦੇ ਆ, ਕੱਲ੍ਹ ਹੁੰਦੇ ਆ। ਅਤੇ ਚਲੋ ਜੀ ਫਿਰ ਕਰਦੇ ਹਾਂ ਐਂਡ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਅਤੇ ਲਾਸਟ 'ਚ ਮੇਰੀ ਲਾਸਟ ਰਿਕੁਐਸਟ ਜੀ ਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਚੈਨਲ ਨੂੰ ਸ਼ੇਅਰ ਅਤੇ ਕਮੈਂਟ ਕਰਿਆ ਕਰੋ ਜੀ ਵਧੀਆ ਵਧੀਆ। ਬਹੁਤ ਵਧੀਆ ਪਿਆਰ ਸਤਿਕਾਰ ਦੇ ਰਹੇ ਹੋ ਜੀ, ਹੈ ਨਾ। ਆਪਣਾ ਉਤਲਾ 1000 ਵੀ ਪੂਰਾ ਕਰ ਲਿਆ ਜੀ ਆਪਾਂ, 5000 ਪੂਰਾ ਹੋ ਗਿਆ ਜੀ ਆਪਣਾ। ਤਹਿ ਦਿਲ ਤੋਂ ਜੀ ਤੁਹਾਡੇ ਚਰਨਾਂ ਵਿੱਚ ਨਤਮਸਤਕ ਆ ਵੀ ਬਸ ਤੁਸੀਂ ਮੇਰਾ ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਮੇਰੀ YouTube family ਦਾ ਮੈਨੂੰ ਬਹੁਤ ਇੱਕ ਪਰਮਾਤਮਾ ਦੀ ਤਰ੍ਹਾਂ ਜੀ ਮੈਂ ਤੁਹਾਨੂੰ ਆਸਰਾ ਮੰਨਦੀ ਹਾਂ, ਹੈ ਨਾ। ਇਸੇ ਤਰ੍ਹਾਂ ਆਪਦੀ ਭੈਣ ਨੂੰ ਸਪੋਰਟ ਕਰਦੇ ਰਹੋ, ਠੀਕ ਹੈ ਨਾ ਜੀ। ਤੁਹਾਡੇ ਆਸਰੇ ਨਾਲ ਮੇਰਾ ਹੋਰ ਕੌਨਫੀਡੈਂਸ ਵੱਧਦਾ, ਮੈਨੂੰ ਹੋਰ ਵੀਡੀਓ ਵਧੀਆ ਵਧੀਆ ਬਣਾਉਣ ਦਾ ਮੌਕਾ ਮਿਲਦਾ। ਪਲੀਜ਼ ਸਪੋਰਟ ਕਰਦੇ ਰਿਹਾ ਕਰੋ ਜੀ, ਇਸੇ ਤਰ੍ਹਾਂ ਤੁਹਾਡੇ ਸਪੋਰਟ ਦੀ ਆਪਾਂ ਨੂੰ ਲੋੜ ਹੈ। ਚਲੋ ਜੀ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ। ਓਕੇ ਜੀ, ਬਾਏ ਬਾਏ।